ਜਾ ਸਕਦਾ ਭਈ ਉਹ ਹੁਕਮ ਕਿੱਦਾਂ ਦਾ ਹੈ। ਹੁਕਮ ਨੂੰ ਸਮਝਾਉਣਾ ਇਸ ਤਰੀਕੇ ਨਾਲ ਹੈ ਭਾਗਾਂ ਵਾਲਿਓ, ਜਿਵੇਂ ਪਾਤਸ਼ਾਹ ਜੀ ਕਹਿੰਦੇ ਨੇ ਗੂੰਗੇ ਨੇ ਗੁੜ ਖਾ ਲਿਆ ਤੇ ਉਹਨੂੰ ਪੁੱਛੀਏ ਸਵਾਦ ਕਿੱਦਾਂ ਦਾ, ਉਹ ਦੱਸ ਨਹੀਂ ਸਕਦਾ, ਉਹ ਮੁਸਕਰਾ ਸਕਦਾ ਹੈ। ਇੱਦਾਂ ਹੀ ਪਾਤਸ਼ਾਹ ਜੀ ਕਹਿੰਦੇ ਜਦੋਂ ਹੁਕਮ ਦੀ ਵਿਆਖਿਆ ਕਰਨੀ ਕਿਸੇ ਨੇ ਸ਼ੁਰੂ ਕੀਤੀ ਤੇ ਵਿਆਖਿਆ ਕਰਦਿਆਂ ਕਰਦਿਆਂ ਹੋਇਆ ਕਿ ਉਹ ਲਫ਼ਜ਼ ਆਪਣੇ ਸਨ ਤੇ ਦੁਨੀਆ ਜੁੜਨ ਦੀ ਥਾਂ ਤੇ ਟੁੱਟਣੀ ਸ਼ੁਰੂ ਹੋ ਗਈ। ਆਪਾਂ ਉਦਾਹਰਣ ਲੈ ਲਈਏ ਇੱਕ, ਕਹਿੰਦੇ ਕਿਸੇ ਨੇ ਅੰਨ੍ਹੇ ਬੰਦੇ ਨੂੰ ਕਿਹਾ ਖੀਰ ਖਾਣੀ ਹੈ। ਉਹਨੇ ਕਿਹਾ ਖੀਰ ਕਿੱਦਾਂ ਦੀ ਹੁੰਦੀ ਹੈ? ਦੱਸਣ ਵਾਲਾ ਕਹਿੰਦਾ ਚਿੱਟੀ ਹੁੰਦੀ ਹੈ। ਹੁਣ ਅੰਨ੍ਹੇ ਨੂੰ ਕੀ ਪਤਾ ਚਿੱਟਾ ਰੰਗ ਕੀ ਹੈ। ਉਹ ਕਹਿਣ ਲੱਗਾ ਚਿੱਟਾ ਕਿੱਦਾਂ ਦਾ? ਕਹਿੰਦੇ ਦੁੱਧ ਵਰਗਾ। ਕਹਿੰਦੇ ਦੁੱਧ ਕਿੱਦਾਂ ਦਾ? ਉਹ ਵਿਆਖਿਆ ਕਰਦਾ ਕਰਦਾ ਚਿੱਟੇ ਰੰਗ ਦੀ ਕਹਿੰਦਾ ਜੀ ਬਗਲੇ ਵਰਗਾ। ਹੁਣ ਅੰਨ੍ਹੇ ਨੇ ਬਗਲਾ ਵੀ ਨਹੀਂ ਸੀ ਦੇਖਿਆ। ਉਹ ਕਹਿੰਦਾ ਬਗਲਾ ਕਿੱਦਾਂ ਦਾ? ਉਸ ਅੱਖਾਂ ਵਾਲੇ ਇਨਸਾਨ ਨੇ ਆਪਣੇ ਹੱਥ ਨੂੰ ਇਦਾਂ ਬਣਾ ਕੇ, ਜਿੱਦਾਂ ਬਗਲੇ ਦੀ ਧੌਣ ਲੰਬੀ ਹੈ, ਉਹਨੂੰ ਇਦਾਂ ਹੱਥ ਮਾਰ ਕੇ ਕਹਿੰਦਾ ਬਗਲਾ ਇਦਾਂ ਦਾ ਹੁੰਦਾ। ਉਹ ਉਸੇ ਵੇਲੇ ਹੱਥ ਮਾਰ ਕੇ ਉਹਨੂੰ ਪਾਸੇ ਕਰ ਦਿੰਦਾ, ਕਹਿੰਦਾ ਮੈਂ ਨਹੀਂ ਖਾਂਦਾ ਖੀਰ। ਕਹਿੰਦਾ ਕੀ ਹੋਇਆ? ਕਹਿੰਦਾ ਵਿੰਗੀ ਟੇਢੀ ਖੀਰ ਇਹ ਗਲੇ 'ਚ ਫਸਾਉਣੀ ਹੈ।